ਭਾਈ ਮਨੀ ਸਿੰਘ ਸਾਹਿਬ ਜੀ ਹੈੱਡ ਗ੍ਰੰਥੀ ਲੱਗੇ ਸ੍ਰੀ ਹਰਿਮੰਦਰ ਸਾਹਿਬ ਦੇ, ਉਹਨਾਂ ਨੇ ਅੱਗੇ ਟਕਸਾਲ ਚਲਾਈ ਹੈ ਖਾਲਸਾ ਜੀ। ਇਹ ਜਿਹੜੀ ਪਰੰਪਰਾ ਹੁਣ ਤੱਕ ਹੀ ਚੱਲੀ ਆ ਰਹੀ ਹੈ ਔਰ ਸਤਿਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਆਦ ਵਕਤੇ ਬਣੇ, ਤਦੋਂ ਤੋਂ ਲੈ ਕੇ ਇਹ ਟਕਸਾਲ ਚੱਲੀ ਆ ਰਹੀ ਹੈ। ਤਾਂ ਹੀ ਇਸ ਟਕਸਾਲ ਦਾ ਨਾਮ ਦਮਦਮੀ_ਟਕਸਾਲ ਹੈ ਜਾਂ ਅੰਮ੍ਰਿਤਸਰ ਸਾਹਿਬ ਵਾਲੀ ਟਕਸਾਲ ਤਾਂ ਕਿਹਾ ਜਾਂਦਾ ਹੈ। ਭਾਈ ਮਨੀ ਸਿੰਘ ਸਾਹਿਬ ਜੀ ਨੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਅੱਗੇ ਟਕਸਾਲ ਚਲਾਈ ਸੀ। ਭਿੰਡਰਾਂਵਾਲੇ ਭਿੰਡਰਾਂਵਾਲੇ ਤਾਂ ਤਾਂ ਵੱਜਣ ਲੱਗ ਗਏ ਕਿਉਂਕਿ ਵੱਡੇ ਮਹਾਂਪੁਰਖ ਸੰਤ ਬਾਬਾ ਸੁੰਦਰ ਸਿੰਘ ਸਾਹਿਬ ਜੀ, ਉਹਨਾਂ ਦਾ ਜਨਮ ਭਿੰਡਰਾਂ ਦਾ ਸੀ। ਸੋ ਉਹਨਾਂ ਤੋਂ ਉਪਰੰਤ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਖਾਲਸਾ, ਉਹਨਾਂ ਦਾ ਜਨਮ ਨਗਰ ਤਾਂ ਅਖਾੜਾ ਸੀ, ਪਰ ਪਹਿਲੇ ਭਿੰਡਰਾਂਵਾਲੇ ਭਿੰਡਰਾਂਵਾਲੇ ਕਹਾਉਂਦੇ ਕਰਕੇ ਉਹਨਾਂ ਨੇ ਵੀ ਲੋਕੀ ਭਿੰਡਰਾਂਵਾਲੇ ਕਹਿਣ ਲੱਗ ਗਏ। ਇਸ ਵਾਸਤੇ ਅੱਗੇ ਵੀ ਹੁਣ ਦਾਸਾਂ ਨੂੰ ਵੀ ਭਾਵੇਂ ਗੁਣ ਕੋਈ ਨਹੀਂ, ਪਰ ਕਹੀ ਉਸੇ ਤਰ੍ਹਾਂ ਹੀ ਜਾਂਦੇ ਨੇ ਕਿ ਇਹ ਵੀ ਭਿੰਡਰਾਂਵਾਲੇ ਹਨ। ਅਸਲ ਦੇ ਵਿੱਚ ਇਹ ਟਕਸਾਲ ਦਮਦਮਾ ਸਾਹਿਬ ਵਾਲੀ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਲੀ ਟਕਸਾਲ ਹੈ। ਸੋ ਦਸਮ ਪਾਤਸ਼ਾਹ ਮਹਾਰਾਜ ਸਾਹਿਬ ਨੇ ਆਪ ਕਿਰਪਾ ਕਰਕੇ ਚਲਾਈ ਹੈ।